ਲੈਂਡ ਪੂਲਿੰਗ 'ਚ ਕੀ ਹੈ, ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦਾ। ਫਰਜ਼ ਕਰ ਲਓ ਪਟਿਆਲੇ ਜ਼ਿਲ੍ਹੇ 'ਚ 100 ਏਕੜ ਲੈਂਡ ਪੂਲਿੰਗ 'ਚ ਕਰਨਾ, ਕਿਸੇ ਦੀ 2 ਏਕੜ ਹੈ, ਕਿਸੇ ਦੀ 5 ਹੈ, ਕਿਸੇ ਦੀ 10। ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ ਵੀ ਨਾ ਜੀ ਕਰਨੀ ਹੈ ਤਾਂ ਨੋ, ਤੁਸੀਂ ਖੇਤੀ ਕਰਦੇ ਹੋ, ਰੱਖ ਲਓ। ਦੂਜਾ, ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, 1 ਏਕੜ ਦੇ ਬਦਲੇ 1000 ਗਜ਼ ਦਾ ਰਿਹਾਇਸ਼ੀ ਪਲਾਟ, ਜਿਹਨੂੰ ਕਿ ਹੁਣੀ ਦੱਸਿਆ ਮੈਡਮ ਨੇ ਕਿ ਤੁਸੀਂ 5-5 ਗਜ਼ ਦੇ ਦੋ ਵੀ ਲੈ ਸਕਦੇ ਹੋ, 2.5, ਤੇ 200 ਗਜ਼ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਅਸਟੇਟ ਬਣੂਗੀ, ਉਹਦੇ 'ਚ ਜਿਹੜੇ ਸ਼ੋਰੂਮ ਬਣਨਗੇ, 200 ਗਜ਼ ਦਾ ਸ਼ੋਰੂਮ ਇੱਕ ਕਮਰਸ਼ੀਅਲ। ਤੇ ਜੇ ਫਰਜ਼ ਕਰ ਲਓ 1 ਕਰੋੜ, ਮੈਂ ਕਰੋੜ ਰੁਪਇਆ ਫਰਜ਼ ਕਰਦਾ, ਕੀਮਤਾਂ ਤਾਂ ਜ਼ਿਆਦਾ ਹੋਣਗੀਆਂ, 1 ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ, ਤਾਂ ਜਿਹੜਾ ਤੁਹਾਨੂੰ 1000 ਗਜ਼ ਦਾ ਪਲਾਟ ਮਿਲੂਗਾ, ਉਹਦੀ 30,000 ਇੱਕ ਗਜ਼ ਦੀ ਕੀਮਤ ਘੱਟੋ ਘੱਟ ਉਹਦੀ ਕੀਮਤ ਨਹੀਂ ਹੋਣੀ, 3 ਕਰੋੜ ਹੋ ਗਿਆ ਜੀ। ਪਲੱਸ ਜਿਹੜਾ 200 ਗਜ਼ ਵਾਲਾ, ਉਹਦੀ ਘੱਟੋ ਘੱਟ 50,000 ਤੋਂ 60,000 ਜਿਹੜੀ ਪਰ ਇੱਕ ਗਜ਼ ਦੇ ਹਿਸਾਬ ਨਾਲ, 1.25 ਕਰੋੜ ਇਹ ਹੋ ਗਿਆ, ਮਤਲਬ 4.25 ਕਰੋੜ ਰੁਪਇਆ ਹੋ ਗਿਆ। ਆਪਣੇ ਕੋਲੇ ਰੱਖਣਾ ਹੈ, ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ, ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ, ਰੱਖ ਸਕਦੇ ਹੋ। ਕਿਸੇ ਨੂੰ ਵੇਚਣਾ ਚਾਹੁੰਦੇ ਹੋ, ਵੇਚ ਸਕਦੇ ਹੋ, ਠੀਕ ਹੈ। ਨਹੀਂ ਜ਼ਮੀਨ ਦੇਣਾ ਚਾਹੁੰਦੇ, ਨਹੀਂ ਵੀ ਦੇ ਸਕਦੇ ਕਿ ਕੋਈ ਗੱਲ ਨਹੀਂ, ਅਸੀਂ ਨਹੀਂ ਦੇਣੀ, ਇਸ ਤੇ ਖੇਤੀ ਉਹ ਕਰਨੀ ਕਰ ਲਓ, ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ, ਸਾਰਾ ਖਰਚਾ ਸਰਕਾਰ ਕਰੂਗੀ, ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਪਾਣੀ ਪਾ ਕੇ, ਉਦੋਂ ਬਾਅਦ ਤੁਹਾਨੂੰ ਉਹ ਦੇਣਾ, ਉਹਦੀ ਕੀਮਤ ਵਧਾ ਕੇ, ਉਹ ਤੁਹਾਡੇ ਮਾਲਕ ਤੁਸੀਂ। ਫਿਰ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਉਸ 4 ਕਰੋੜ ਰੁਪਏ ਨਾਲ, ਤੁਸੀਂ ਫਰਜ਼ ਕਰੋ ਵੇਚਣਾ ਚਾਹੁੰਦੇ ਹੋ, 4 ਕਰੋੜ ਰੁਪਏ ਨਾਲ ਜੇ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਹੋ, ਤੁਹਾਨੂੰ ਵੱਧ ਮਿਲਦੀ ਹੈ, 4 ਕਿੱਲੇ ਲੈ ਲਓ, ਜੇ 5 ਕਿੱਲੇ ਮਿਲਦੇ ਕਿਤੇ 5 ਕਿੱਲੇ ਲੈ ਲਓ। ਪਰ ਇਹ ਐ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਗਏ, ਪਿੰਡਾਂ 'ਚ ਆ ਗਏ, ਨਾ ਨਾ। ਹਜੇ 1992 ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਸਰਕਾਰੀ ਕਲੋਨੀ ਨਹੀਂ ਬਣੀ, ਨਾ ਅਰਬਨ ਅਸਟੇਟ ਬਣਿਆ। ਅਰਬਨ ਅਸਟੇਟ ਵੀ ਤਾਂ ਇੱਥੇ ਹੀ ਬਣਿਆ ਸੀ ਨਾ ਆਪਣੇ ਦੋ ਨੇ, 1 ਤੇ 2। ਉਦੋਂ ਬਾਅਦ ਦੂਜੀਆਂ ਕਲੋਨੀਆਂ ਕਿੰਨੀਆਂ ਬਣ ਗਈਆਂ। ਹੁਣ ਉਹ ਪੰਗਾ, ਉਹਨਾਂ ਦਾ ਕੰਮ ਮਰਦਾ, ਉਹ ਲੀਡਰਾਂ ਨਾਲ ਮਿਲੇ ਹੋਏ ਨੇ। ਉਹ ਕਹਿੰਦੇ ਸਾਨੂੰ ਰੋਕੋ ਜੀ, ਸਾਡਾ ਧੰਦਾ ਬੰਦ ਹੋਊਗਾ, ਕਿਉਂਕਿ ਸਰਕਾਰ ਦੇਊਗੀ ਇੱਕ ਨੰਬਰ 'ਚ, ਤੁਹਾਡੇ ਨਾਲ ਐਗਰੀਮੈਂਟ ਤੋਂ ਐਂ ਹੋਊਗੀ, ਸਰਕਾਰ ਵੱਲੋਂ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਆਹ ਕਰਕੇ ਦੇਣਾ। ਉਹ ਉਧਰ ਇਲੀਗਲ ਵਾਲਿਆਂ ਤੋਂ ਕਿਹੜਾ ਐਗਰੀਮੈਂਟ ਲੈ ਲਓਗੇ, ਭੱਜ ਜਾਂਦੇ ਨੇ। ਤਾਂ ਕਿੰਨੀਆਂ ਤੁਹਾਡੇ ਆਲੇ ਦੁਆਲੇ ਵੀ ਕਲੋਨੀਆਂ ਹੋਣਗੀਆਂ ਬਹੁਤ, ਜਿਹੜੀਆਂ ਜਿਹੜੀਆਂ ਦੇ ਵਿੱਚ ਮਤਲਬ ਨਾ ਸੀਵਰੇਜ ਜਾਂ ਕੁਝ ਨਹੀਂ ਹੈਗਾ, ਭੱਜ ਕੇ ਚਲੇ ਗਏ। ਕਿਸੇ ਨੇ 500 ਗਜ ਦਾ ਪਾ ਲਿਆ, ਕਿਸੇ ਨੇ ਦੋ ਤਿੰਨ ਇਕੱਠੇ ਕਰ ਲਏ। ਜਿਵੇਂ ਹੁਣ ਮੋਹਾਲੀ ਹੈ, ਮੋਹਾਲੀ ਦੀ ਪਲੈਨਿੰਗ ਹੈ ਕਿ ਇੱਕ ਸੈਕਟਰ ਜਿਹੜਾ ਉਹਦੇ ਚ 500 ਗਜ ਦੇ ਘਰ ਨੇ ਬਸ, ਦੂਜੇ ਚ 16 ਮਰਲਿਆਂ ਦੇ ਨੇ, ਫਿਰ ਸ਼ੋਰੂਮ ਹੈ, ਫਿਰ ਇੰਡਸਟਰੀ ਏਰੀਆ ਅਲੱਗ ਹੈ, ਵਿੱਚ ਹੀ ਫੈਕਟਰੀਆਂ ਲਾ ਲੈਂਦੇ ਨੇ, ਵਿੱਚ ਹੀ ਕੋਈ ਹਨਾ, ਕੋਈ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ। ਸੋ ਇਸ ਕਰਕੇ ਜਿਹੜਾ ਮਾਡਰਨ ਵੇ ਆਫ ਲਾਈਫ ਹੈ, ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਜ਼ਿੰਦਗੀ ਜਿਈਏ। ਇਹਦੇ ਬਾਰੇ ਮੈਂ ਤੁਹਾਨੂੰ ਸੁਝਾਅ ਲੈਣੇ ਨੇ। ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ, ਕਾਰਨ ਵਿੱਚ ਇਹ ਹੈ ਲੀਡਰਾਂ ਚੋਂ ਅੱਧਿਆਂ ਤੋਂ ਵੱਧ ਤਾਂ ਆਪ ਬਿਲਡਰ ਨੇ। ਹੁਣ ਅਯਾਲੀ ਰੌਲਾ ਨਹੀਂ ਪਾਊਗਾ? ਅਯਾਲੀ ਦਾ ਕੀ ਕੰਮ? ਐਡਾ ਚਿੱਠਾ ਪਿਆ ਸਾਡੇ ਕੋਲ ਹੁਣ, ਜਿਹੜੇ ਅਯਾਲੀ ਦੀਆਂ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਾਰਾ ਉਹਦਾ ਰੌਲਾ ਪਾਉਣਗੇ ਵੀ ਸਾਡਾ ਕੰਮ ਰੁਕੂਗਾ ਯਾਰ। ਜਿਹੜੇ ਇਲੀਗਲ ਕਲੋਨੀਆਂ ਕੱਟਦੇ ਨੇ ਉਹ ਰੌਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ, ਵੀ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ, ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਆ। ਸੋ ਇਸ ਕਰਕੇ ਕੋਈ ਇਦਾਂ ਦੇ ਬਹਿਕਾਵੇ 'ਚ ਜਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਇਹ ਤਾਂ 1992 ਤੋਂ ਬਾਅਦ ਮਤਲਬ ਕੋਈ ਸਰਕਾਰ ਨੇ ਕਲੋਨੀ ਨਹੀਂ ਬਣਾਈ। 19,000 ਤੋਂ ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ। ਹਰਿਆਣੇ 'ਚ ਇੱਕ ਵੀ ਨਹੀਂ ਹੈਗੀ। ਉਹਨਾਂ ਨੇ ਪਹਿਲਾਂ ਹੀ ਆਪਦੀਆਂ ਬਣਾਤੀਆਂ, ਪਹਿਲਾਂ ਹੀ ਆਪਣੇ ਅਰਬਨ ਅਸਟੇਟ ਕੱਟ ਕੇ ਉਹਨਾਂ ਨੇ ਕਰਤਾ ਕੰਮ। ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ। ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ, ਆਹ ਸਾਡੀ ਜ਼ਮੀਨ ਹੈ ਯਾਰ, ਸਾਨੂੰ ਕਰੋ ਆਹ ਕੰਮ, ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾਂ ਖੇਤੀ ਤੋਂ ਥੋੜਾ ਜਿਹਾ ਹਟੀਏ। ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ, ਖੇਤੀ ਤਾਂ ਅਗਰੇਰੀਅਨ ਸਟੇਟ ਆ, ਉਹ ਤਾਂ ਰਹੂਗੀ ਰਹੂਗੀ ਸਾਡੀ, ਪਰ ਨਾਲ ਨਾਲ ਕੋਈ ਸ਼ੋਰੂਮ ਜਾਂ ਕੋਈ ਉਹ ਮਿਲਦਾ ਤੁਹਾਡੇ 5 ਕਿੱਲੇ ਨੇ, ਪੰਜ ਚੋਂ ਇੱਕ ਕਿੱਲਾ ਦੇਣਾ ਚਾਹੁੰਦੇ ਇੱਕ ਕਿੱਲਾ ਦੇ ਦਿਓ, ਪੰਜ ਚੋਂ ਦੋ ਦੇਣਾ ਚਾਹੁੰਦੇ ਦੋ, ਅੱਧਾ ਦੇਣਾ ਚਾਹੁੰਦੇ ਅੱਧਾ ਦੇ ਦਿਓ, ਉਸ ਹਿਸਾਬ ਨਾਲ ਤੁਹਾਨੂੰ ਮਿਲ ਜੂਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ। ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ, ਮਤਲਬ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ, ਤੁਹਾਨੂੰ ਤੋਂ ਬਿਲਕੁਲ ਫ੍ਰੀ ਦੇਵਾਂਗੇ। ਆਹ ਪਲਾਨ ਹੈ। ਜੇ ਤੁਸੀਂ ਨਹੀਂ ਕਹੋਗੇ, ਨਹੀਂ ਕਰਦੇ, ਚੱਲੀ ਜਾਊਗਾ ਕੰਮ ਹੀ, ਠੀਕ ਹੈ ਨਾ? ਪਰ ਗੈਰ ਕਾਨੂੰਨੀ ਜਿਹੜੀ ਕਲੋਨੀਆਂ ਨਹੀਂ ਬਣਨ ਦੇਣੀਆਂ, ਉਹਨਾਂ ਨੂੰ ਲੁੱਟਣ ਨਹੀਂ ਦੇਣਾ ਲੈਂਡ ਮਾਫੀਆ ਨੂੰ। ਇਹ ਸਾਰੇ ਲੈਂਡ ਮਾਫੀਆ ਵਾਲੇ ਨੇ ਜਿਹੜੇ ਹੈਗੇ ਨੇ, ਸਾਰਾ ਇਹਨਾਂ ਕੋਲ ਹੀ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਆਪਦਾ ਹੀ ਬੰਦਾ ਕਰਾ ਗਿਆ ਪਾਸ ਜੀ, ਫਲਾਨਾ ਜੀ, ਆਪਾਂ ਐ ਕਹਿੰਦੇ ਨੇ ਬੜੀ ਇਹਦੀ ਚੱਲਦੀ ਆ ਨਾ, ਤਾਂ ਕਰਕੇ ਇੰਨਾ ਕਹਿ ਕੇ ਚੁੱਪ ਕਰ ਜਾਂਦੇ ਆਪਾਂ। ਸਾਰੀਆਂ ਤੁਹਾਨੂੰ ਅਸੀਂ ਉਹਦੀਆਂ ਡੂਜ਼ ਐਂਡ ਡੋਂਟਸ ਸਾਰੀਆਂ ਦੱਸ ਦਾਂਗੇ ਕਿ ਤੁਹਾਡੇ ਕੀ ਸੁਝਾਅ ਨੇ, ਤੁਸੀਂ ਸੁਝਾਅ ਵੀ ਦੇ ਵੀ ਲਿਓ ਜੀ, ਵੀ ਸਾਨੂੰ ਇੱਕ ਆਪ ਕਲੀਅਰ ਕਰੋ ਗੱਲ ਜੀ, ਜੇ ਭਲਾ ਐਂ ਹੋ ਜੇ, ਜੇ ਭਲਾ ਐਂ ਹੋ ਗਿਆ। ਇਹ ਇਸ ਕੰਮ ਵਾਸਤੇ ਮੈਂ ਤੁਹਾਡੇ ਨਾਲ, ਹਾਲਾਂਕਿ ਪਟਿਆਲੇ 'ਚ ਅਸੀਂ ਕੋਈ ਕੁਝ ਨਹੀਂ ਕਰ ਰਹੇ, ਨਾ ਹੀ ਲੁਧਿਆਣੇ ਦਾ ਕੋਡ ਲੱਗ ਗਿਆ ਹੁਣ ਤਾਂ, ਠੀਕ ਹੈ ਨਾ? ਉਹ ਇੱਕ ਨਾ ਐਦਾਂ ਸੋਚਿਆ ਉਹ।
ਹੋ ਗਿਆ ਕੰਮ, ਕਿਉਂਕਿ ਕਈ ਅਫਸਰਾਂ ਦੀਆਂ ਵੀ ਜ਼ਮੀਨਾਂ ਲਈਆਂ ਹੋਈਆਂ ਨਾ ਕੱਲ ਨੂੰ ਕਲੋਨੀਆਂ ਕੱਟਣ ਵਾਸਤੇ, ਉਹ ਵੀ ਦੱਸ ਦਿੰਦੇ ਆ ਵੀ ਐਂ ਜੇ ਸੋਚੀ ਜਾਂਦੇ ਆ। ਹੋਰ ਕਿੱਥੋਂ ਪਤਾ ਲੱਗਦਾ ਫਿਰ? ਹਜੇ ਕਿਹੜਾ ਕੋਈ ਨੋਟੀਫਿਕੇਸ਼ਨ ਜਾਰੀ ਕਰਤਾ ਸੀ ਵੀ ਐਂ ਜੇ ਕਹਿੰਦੇ ਆ ਵੀ ਆਪਣਾ ਕੰਮ ਖਰਾਬ ਹੋ ਜੂ, ਆਪਾਂ ਕਹੀਏ ਫਿਰ ਉਹਨਾਂ ਨੂੰ ਕਰਕੇ, ਬਿਲਡਰਾਂ ਨੂੰ ਕਰਕੇ, ਉਹ ਬਿਲਡਰ ਸੁਖਬੀਰ ਬਾਦਲ ਹੋਰਾਂ ਕੋਲ, ਸੁਖਬੀਰ ਬਾਦਲ ਉਹਨਾਂ ਨੂੰ ਤਾਂ ਮੁੱਦਾ ਚਾਹੀਦਾ, ਉਹਨਾਂ ਨੇ ਦੇਖਣਾ ਨਹੀਂ ਵੀ ਪੰਜਾਬ ਦਾ ਕੋਈ ਭਲਾ ਹੁੰਦਾ, ਉਹ ਚੱਕ ਦਿਆਂਗੇ, ਚੱਕ ਦਿਆਂਗੇ, ਬੋਲੇ ਸੋ ਨਿਹਾਲ, ਚੱਕ ਦਿਆਂਗੇ, ਬਸ ਉਹਨਾਂ ਦਾ ਆਹ ਕਰਨਾ। ਉਹਨਾਂ ਕੋਲ ਹੋਰ ਕੋਈ ਕੰਮ ਨਹੀਂ ਮੈਨੂੰ ਨਿੰਦਣ ਤੋਂ ਬਿਨਾਂ। ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਸਾਲਾ ਭਣੋਈਆ। ਮੈਂ ਉਹੀ ਹਸਪਤਾਲ 'ਚ ਕਿਸੇ ਦਾ ਪਤਾ ਲੈਣ ਮੈਂ ਕਿਹਾ ਮਜੀਠੀਆ ਪਾਉਂਦਾ ਵੀ ਅੱਜ ਹਸਪਤਾਲ ਗਿਆ ਸੀ, ਕੋਈ ਦਵਾਈ ਲੈਣ ਗਿਆ ਹੋਣਾ। ਆ ਤੇਰੇ ਜੀਜੇ ਦੀ ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ, ਕਦੇ ਲੱਤ, ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ। ਇਹਦੇ ਬਾਰੇ ਤਾਂ ਕੋਈ ਬੁਲੇਟਿਨ ਜਾਰੀ ਕਰੋ ਭਾਈ। ਮੈਂ ਜਵਾਕ ਦੇ ਮਗਰ ਪਏ ਆ ਯਾਰ, ਦੱਸੋ ਕੀ ਕਰੀਏ। ਬਸ ਪੰਗਾ ਇਹੀ ਹੈ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮ ਘਰਾਂ ਦਾ ਮੁੰਡਾ। ਕਿੰਨੀ ਵਾਰੀ ਪਤਾ ਨਹੀਂ ਕੀ ਕੀ ਪਾ ਲੈਂਦੇ ਨੇ। ਆਹ ਕਰ ਲੈ, ਪ੍ਰਧਾਨ ਮੰਤਰੀ ਨਾਲ ਮੈਂ ਹੱਥ ਮਿਲਾ ਲਿਆ, ਆਹ ਕਹਿੰਦੇ ਗਰਦਨ ਥੱਲੇ ਕਰ ਲਈ, ਗਰਦਨ ਥੱਲੇ ਕਰ ਲੈ, ਦੱਸ ਯਾਰ। ਉਹ ਤੁਸੀਂ ਪੈਰੀਂ ਪੈਂਦੇ ਰਹੇ ਹੋ ਉਹਨਾਂ ਦੇ, ਵਾਜਪਾਈ ਹੋਰਾਂ ਦੇ, ਅਡਵਾਨੀ ਹੋਰਾਂ ਦੇ, ਵੀ ਸਾਡੇ ਪੰਜਾਬ ਵਾਸਤੇ ਨਹੀਂ, ਪੰਜਾਬ ਵਾਸਤੇ ਨਹੀਂ, ਆਪਦੀ ਨੂੰਹ ਨੂੰ ਮੰਤਰੀ ਬਣਾਉਣ ਵਾਸਤੇ। 20 ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ। ਅਸੀਂ ਕਿਹਾ ਪੰਜਾਬ ਨੂੰ ਪੈਕੇਜ ਲੈ ਕੇ ਆਊ, ਕਹਿੰਦੇ ਜੀ ਹਾਂ ਜੀ ਇੱਕ ਮੰਤਰਾਲਾ ਮਿਲ ਗਿਆ, ਕਹਿੰਦੇ ਬਹੁਤ ਪੰਜਾਬ ਨੂੰ ਫਾਇਦਾ ਇਹ ਕੋਈ। ਹਰਸਿਮਰਤ ਕੌਰ ਨੂੰ ਸਹੁੰ ਚੁਕਾਤੀ, ਬ੍ਰਹਮਪੁਰੇ ਹੋਰੀ ਝਾਕਦੀ ਰਹਿ ਗਈ ਜੀ। ਦੱਸੋ ਜੀ, ਆਹ ਮੁੱਦੇ ਨੇ, ਆਹ ਮੁੱਦੇ ਨੇ। ਪਹਿਲਾਂ ਪੰਜਾਬ ਦਾ ਮੁੱਦਾ ਬਾਈ ਜੀ, ਪ੍ਰਧਾਨ ਮੰਤਰੀ ਮੂਹਰੇ ਮੈਂ ਸਾਰੇ ਮੁੱਦੇ ਰੱਖ ਕੇ ਆਇਆ, ਪਾਣੀਆਂ ਤੇ ਬਾਰਡਰ ਦੇ। ਮੈਂ ਕਿਹਾ ਜੀ ਮਰਨ ਵਾਸਤੇ ਅਸੀਂ ਰੱਖਿਆ, ਡੁੱਬਣ ਵਾਸਤੇ ਅਸੀਂ ਰੱਖਿਆ, ਝਗੜਾ ਕਿਤੇ ਹੋਰ ਹੁੰਦਾ, ਲੜਾਈ ਸਾਡੇ ਲੱਗ ਜਾਂਦੀ ਹੈ। ਸਾਨੂੰ ਬਾਰਡਰ ਏਰੀਏ ਨੂੰ ਕੁਝ ਦਿਓ। ਤਾਰ ਦੇ ਪਰਲੇ ਪਾਸੇ ਖੇਤ ਨੇ ਹਜ਼ਾਰਾਂ ਕਿਲੋਮੀਟਰ, ਜਿਹੜੇ ਹਜ਼ਾਰਾਂ ਏਕੜ, ਉਹ ਵਿਚਾਰੇ ਕਾਰਡ ਦਿਖਾ ਕੇ ਖੇਤੀ ਕਰਨ ਜਾਂਦੇ ਆ, ਨਾਲ BSF ਖੇਤੀ ਕਰਾਉਣ ਜਾਂਦੀ ਹੈ। ਤੁਸੀਂ ਕਿਉਂ ਸਾਨੂੰ ਇਹਨਾਂ ਕੰਮਾਂ ਤੇ ਲੈ, ਤਾਰ ਗਾਹਾਂ ਲੈ ਜਾਓ, 150 ਮੀਟਰ ਦਾ ਇੰਟਰਨੈਸ਼ਨਲ ਰੂਲ ਹੈ, ਤੁਸੀਂ 300 ਮੀਟਰ ਤੇ ਲੈ ਜਾਓ। ਕਈ ਜਗ੍ਹਾ ਤੇ ਤਾਰ 5-5 ਕਿਲੋਮੀਟਰ ਆਪਣੇ ਪਾਸੇ ਅੰਦਰ ਹੈ, ਜਿਹੜੇ ਪਰਲੇ ਪਾਸੇ ਖੇਤ ਨੇ ਕਿਵੇਂ ਹੁਣ ਖੇਤੀ ਕਰਨ? ਆ ਸਾਰੇ ਮੁੱਦੇ ਉਠਾਏ ਮੈਂ। ਤੇ ਨਾਲੇ ਉੱਥੇ ਐ ਨਹੀਂ ਹੁੰਦਾ, ਬਿਨਾਂ ਤੱਥਾਂ ਤੋਂ ਬੋਲਣ ਵਾਲੇ ਬਹੁਤ ਨੇ। ਉੱਥੇ ਕੀ ਹੈ, ਪਹਿਲਾਂ 2 ਦਿਨ ਪਹਿਲਾਂ ਐਦੋਂ ਵੀ ਮੋਟਾ ਇੱਕ ਕਿਤਾਬਚਾ ਜਾਂਦਾ ਹੈ ਨੀਤੀ ਆਯੋਗ ਕੋਲੇ ਕਿ ਤੁਸੀਂ ਕੀ ਲਿਖ ਕੇ ਦੇਣਾ ਚਾਹੁੰਦੇ ਹੋ ਜੀ। ਸਾਰਾ ਕੁਝ ਲਿਖਤਾ ਸੀ, ਮੈਂ ਜਾਰੀ ਕਰ ਦੂੰਗਾ। ਉਹ ਪਹਿਲਾਂ ਜਮ੍ਹਾਂ ਹੋ ਗਿਆ। ਉੱਥੇ ਮਿਲਦੇ ਆ 7 ਤੋਂ 10 ਮਿੰਟ। ਉੱਥੇ ਤੁਸੀਂ ਮੇਨ ਮੇਨ ਗੱਲਾਂ ਦੱਸ ਦਿਓ ਵੀ ਆਹ ਗੱਲਾਂ ਨੇ ਜੀ ਮੇਨ ਮੇਨ ਸਾਡੀਆਂ। ਮੈਂ ਉੱਥੇ ਬੋਲਤੀ ਹਾਂ ਨਾ ਜੀ, ਇਹ ਤਾਂ ਹੱਥ ਕਹਿੰਦੇ ਬਹੁਤ ਵਧੀਆ ਤਰੀਕੇ ਨਾਲ ਨਹੀਂ ਮਿਲਾਇਆ ਨੇ, ਇਹ ਤਾਂ ਜੀ, ਇਹ ਤਾਂ ਉੱਥੇ ਝੁੱਗੇ ਜੀ, ਇਹ ਤਾਂ ਵਿਕ ਗਏ ਜੀ। ਲੈ ਦੱਸੋ, ਮੇਰਾ ਉਹਦੇ ਨਾਲ ਲੈਣਾ ਦੇਣਾ ਕੀ ਹੈ? ਰੋਜ਼ ਤਾਂ ਸਾਨੂੰ ਤੰਗ ਕਰਦੇ ਆ ਉਹ। RDF ਦਾ ਪੈਸਾ ਕਿਹਨੇ ਖਰਾਬ ਕੀਤਾ? ਆ ਮਹਿਲਾਂ ਵਾਲੇ ਨੇ।
ਉਹ ਉਹਨੂੰ ਗਲਤ ਵਰਤ ਗਿਆ, ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਨੂੰ ਕਿਤੇ ਹੋਰ ਵਰਤ ਗਿਆ, ਉਹਨਾਂ ਨੇ ਬੈਨ ਲਾਤਾ। ਜਦੋਂ ਅਸੀਂ ਗਏ, ਕਹਿੰਦੇ ਵਿਧਾਨ ਸਭਾ 'ਚ ਮਤਾ ਪਾਸ ਕਰੋ। ਅਸੀਂ ਵਿਧਾਨ ਸਭਾ 'ਚ ਮਤਾ ਪਾਸ ਕਰਤਾ ਕਿ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਵਾਸਤੇ ਹੀ ਵਰਤਿਆ ਜਾਊਗਾ, ਹੋਰ ਕਿਤੇ ਨਹੀਂ ਲਾਉਂਦੇ। ਮਤਾ ਪਾਸ ਕਰਕੇ ਉਹਨਾਂ ਕੋਲ ਗਏ, ਕਹਿੰਦੇ ਚਲੋ ਦੇ ਦਾਂਗੇ ਜੀ। ਜਦੋਂ ਉਹ ਫਿਰ ਉਹਨਾਂ ਨੂੰ ਆ ਗਿਆ ਵੀ ਤਾਂ ਗਲਤੀ ਤਾਂ ਇਹਨਾਂ ਦੀ ਹੈ, ਆਪ ਹੀ ਆਏ ਨੇ ਵੀ ਠੀਕ ਕਰ ਲਈ ਇਹਨਾਂ ਨੇ ਗਲਤੀ। ਹੁਣ ਫਿਰ ਕਹਿੰਦੇ ਮੰਡੀ ਦੀ ਫੀਸ ਘਟਾਓ। ਅਸੀਂ ਕਿਹਾ ਜੀ ਉਹ ਤੋਂ ਬਿਨਾਂ ਕਿਵੇਂ ਚੱਲੂਗਾ, ਸਾਡਾ ਮੰਡੀ ਬੋਰਡ, ਸਾਡਾ ਸਾਰਾ ਕੁਝ ਚੱਲਦਾ। 6000 ਕਰੋੜ ਰੁਪਏ ਰੋਕੀ ਬੈਠੇ ਨੇ ਜੀ ਇਸ ਵਕਤ, 6000 ਕਰੋੜ ਰੁਪਇਆ, 67,000 ਕਿਲੋਮੀਟਰ ਸੜਕਾਂ ਦਾ, RDF ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਜੀ। ਤੇ ਕਦੇ ਕੈਪਟਨ ਸਾਹਿਬ ਨੂੰ ਇਸ ਗੱਲ ਦੀ ਆਈ ਹੈ ਵੀ ਮੈਂ BJP 'ਚ ਹਾਂ, ਵੀ ਮੈਂ ਪੈਸੇ ਦਵਾ ਦਾਂ ਕਦੇ? ਮਨਪ੍ਰੀਤ ਬਾਦਲ ਵੀ ਇਸੇ 'ਚ ਹੀ ਹੈ, ਸੁਨੀਲ ਜਾਖੜ ਵੀ ਇੱਧਰ ਹੀ ਹੈ, ਰਵਨੀਤ ਬਿੱਟੂ ਵੀ ਇੱਧਰ ਹੀ ਹੈ, ਆ ਦੋ ਤਿੰਨ ਹੋਰ ਜਾਣ ਨੂੰ ਫਿਰਦੇ ਕਾਂਗਰਸ ਵਾਲੇ, ਠੀਕ ਹੈ। ਆਹ ਪੈਸੇ ਤਾਂ ਦਵਾ ਦਿਓ। ਮੈਂ ਕਿਹਾ ਕਰ ਲਓ ਗੱਲ, ਚੱਲਦੀ ਹੈ ਤੁਹਾਡੀ ਉੱਥੇ। ਜਦੋਂ ਮੈਂ ਜਾ ਕੇ ਬੋਲਦਾ, ਨੋ ਜੀ ਹੱਥ ਠੀਕ ਨਹੀਂ ਮਿਲਾਇਆ, ਹੱਥ ਠੀਕ ਨਹੀਂ ਮਿਲਾਇਆ। ਲਓ, ਮਤਲਬ ਐ ਤਾਂ ਵੀ ਮੇਰੇ ਤੇ ਲਾ ਸਕਦੇ ਨੇ ਵੀ ਜਿਹੜੀਆਂ ਨੇਰੀਆਂ ਆ ਸਕਦੀਆਂ ਨੇ ਭਗਵੰਤ ਮਾਨ ਰੋਕ ਸਕਦਾ ਸੀਗਾ, ਇਹ ਨੇਰੀਆਂ ਜ਼ਿਆਦਾ ਆ ਰਹੀਆਂ ਨੇ ਇਹਨਾਂ ਦੀ ਸਰਕਾਰ ਵੇਲੇ, ਦੇਖ ਲਓ ਪਹਿਲਾਂ ਨਹੀਂ ਆਈਆਂ ਪਿਛਲੀ ਵਾਰ, ਦੱਸੋ ਨੇਰੀਆਂ ਮੇਰੇ ਨਾਲ ਲਾ ਦੇਣਗੇ ਤਾਂ। ਕੈਨੇਡਾ 'ਚ ਬਰਫ਼ ਜ਼ਿਆਦਾ ਪਈ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ, ਐਂ ਵੀ ਕਹਿ ਸਕਦੇ। ਇਹ ਇਹਨਾਂ ਦੀ ਬੁਖਲਾਹਟ ਹੈ ਅਸਲ 'ਚ, ਇਹ ਬੁਖਲਾਹਟ ਹੈ। ਜਿਵੇਂ ਗੁਆਂਢੀ ਨੇ ਲੜਨਾ ਹੋਵੇ ਬਹਾਨੇ ਭਾਲਦਾ ਫਿਰਦਾ ਰਹਿੰਦਾ ਉਹ ਵੀ ਆਹ ਨਾਲੀ ਦਾ ਪਾਣੀ ਦੇਖ ਲਓ ਬਾਈ ਤੁਹਾਡਾ ਐ ਨਹੀਂ ਆਉਂਦਾ, ਆਹ ਟਰੈਕਟਰ ਐ ਤਵੀਆਂ ਜਿਹੜੀਆਂ ਨੇ ਸਾਡੇ ਘਰ ਮੂਹਰੇ ਖੜੀਆਂ ਕਰਦੇ ਹੋ, ਆਹ ਤੁਹਾਡਾ ਟਰੈਕਟਰ ਮੋੜਨ ਵੇਲੇ ਸਾਡੇ ਵਾਲੇ ਪਾਸੇ ਦੀ ਆਉਂਦਾ ਹੈ। ਕੋਈ ਨਾ ਕੋਈ ਬਹਾਨਾ ਉਹਨੇ ਲਾਉਣਾ ਵੀ ਮੈਂ ਲੜਨਾ ਹੈ। ਉਹੀ ਉਹਨਾਂ ਦਾ ਹਾਲ ਹੈ ਵੀ ਮਤਲਬ ਭਗਵੰਤ ਮਾਨ ਤੇ ਕੱਢੋ ਕੁਛ ਨਾ ਕੁਛ। 1 ਰੁਪਈਏ ਦਾ ਇਲਜ਼ਾਮ ਤਾਂ ਲਾ ਦਿਓ, 40 ਮਹੀਨੇ ਦੀ ਲਗਭਗ ਸਰਕਾਰ ਹੋ ਗਈ, 1 ਰੁਪਈਆ ਵੀ ਖਾਧਾ ਭਗਵੰਤ ਮਾਨ ਨੇ, 1 ਰੁਪਈਏ ਦਾ ਇਲਜ਼ਾਮ ਲਾ ਦਿਓ। 54-55 ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਸਿਫਾਰਿਸ਼ ਕੱਢ ਦਿਓ। ਜਦ ਨੌਕਰੀਆਂ ਵਾਲੇ ਨੇ ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਨੌਕਰੀਆਂ, ਤੇ ਵੀ ਕਿਸੇ ਦੇ 1 ਰੁਪਈਆ ਲੱਗ ਗਿਆ ਹੋਵੇ। ਬਲਕਿ ਇਸ ਤਾਂ ਕੱਲ ਮੈਂ ਪੰਜਾਬ ਦੇ ਸਕੂਲਾਂ 'ਚ 10ਵੀਂ ਤੇ 12ਵੀਂ ਚੋਂ ਫਸਟ ਆਉਣ ਵਾਲੇ ਜਿਹੜੇ ਬੱਚੇ ਸੀ ਜ਼ਿਲ੍ਹਿਆਂ 'ਚੋਂ, ਉਹਨਾਂ ਨੂੰ 21-21 ਹਜ਼ਾਰ ਰੁਪਈਆ ਕੱਲ ਬੁਲਾ ਕੇ ਦਿੱਤਾ ਉਹਨਾਂ ਨੂੰ ਉੱਥੇ, ਵੀ ਜ਼ਿਲ੍ਹਿਆਂ 'ਚੋਂ ਫਸਟ ਆਏ ਹੋ, ਬਹੁਤ ਵਧੀਆ, ਹੋਰ ਪੜ੍ਹੋ, ਹੋਰ ਪੜ੍ਹੋ। ਜਿਹੜੇ ਪੰਜਾਬ 'ਚੋਂ ਫਸਟ ਆਏ ਆ ਪਹਿਲੇ ਤਿੰਨ ਤੇ 10ਵੀਂ ਦੇ ਪਹਿਲੇ ਤਿੰਨ, 12ਵੀਂ ਦੇ, ਉਹਨਾਂ ਨੂੰ 51-51 ਹਜ਼ਾਰ ਰੁਪਏ ਦਿੱਤਾ। ਉਹ ਕਹਿੰਦੇ ਪਹਿਲੀ ਵਾਰ ਹੋਇਆ ਸਾਨੂੰ ਕੋਈ ਇਨਾਮ ਮਿਲ ਰਿਹਾ, ਸਾਨੂੰ ਕੋਈ ਦੇਖ ਰਿਹਾ। ਔਰ ਆਮ ਘਰਾਂ ਦੇ ਧੀਆਂ ਪੁੱਤ ਨੇ ਉਹ, ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਉਹ। ਸੋ ਇਸ ਕਰਕੇ ਇਹਨਾਂ ਦਾ ਤਾਂ ਧਿਆਨ ਹੀ ਨਹੀਂ ਸੀ ਕਦੇ। ਹੁਣ ਇਹ ਤਾਂ ਆਪ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ, ਇਹਨਾਂ ਨੂੰ ਕੀ ਪਤਾ ਪੜ੍ਹਾਈਆਂ ਦਾ। ਸੋ ਇਸ ਕਰਕੇ ਉਹ ਪੰਜਾਬ ਨਾਲ ਲਿੰਕ ਹੀ ਹੈ ਨਹੀਂ ਕਿਸੇ ਪਾਸਿਓਂ, ਇਹਨਾਂ ਦਾ ਲਿੰਕ ਨਹੀਂ ਵੀ ਕਿਸੇ ਪਾਸੇ ਧਰਤੀ ਨਾਲ ਜੁੜੇ ਹੋਣ।
ਨੁਕਸ ਕੱਢਣ ਨੂੰ ਜਾਂ ਪੰਜਾਬ ਦੀ ਤਰੱਕੀ ਰੋਕਣ ਨੂੰ ਜਦੋਂ ਮਰਜ਼ੀ ਆਓ, ਆਹ ਦੇਖ ਲਓ ਜੀ, ਐਂ ਕਰਦੇ ਆ ਸਰਕਾਰ, ਐਂ ਕਰਦੇ। ਅਸੀਂ ਇੱਕ ਵੀ ਫੈਸਲਾ ਲੋਕਾਂ ਨੂੰ ਪੁੱਛੇ ਬਿਨਾਂ ਕਰਦੇ ਹੀ ਨਹੀਂ ਜੀ। ਮੈਂ ਵੀ ਪਿੰਡ ਆਣਾ ਜੀ, ਮੈਨੂੰ ਪਤਾ ਹੈ। ਅੱਜ ਮੇਰੀ ਮਾਂ ਵੀ ਅਜੇ ਉਸੇ ਘਰ 'ਚ ਹੀ ਰਹਿੰਦੀ ਹੈ ਪਿੰਡ 'ਚ, ਠੀਕ ਹੈ ਨਾ? ਤੇ ਤੁਸੀਂ ਜਾਏ, ਸਤੌਜ ਪਿੰਡ ਹੈ, ਉਹ ਇੱਧਰ ਸ਼ਹਿਰ ਘੱਟ ਆਉਂਦੀ, ਸ਼ਹਿਰ ਨਹੀਂ ਲੱਗਦਾ ਦਿਲ ਬਜ਼ੁਰਗਾਂ ਦਾ, ਸ਼ਹਿਰਾਂ 'ਚ ਦਿਲ ਨਹੀਂ ਲੱਗਦਾ ਨਾ। ਕਈ ਬੰਦੇ ਤੁਹਾਡੇ ਚੋਂ ਸ਼ਹਿਰ ਰਹਿੰਦੇ ਹੋਣੇ, ਪਿੰਡੋਂ ਆ ਕੇ ਬਜ਼ੁਰਗ ਆਉਂਦੇ ਨੇ, ਸ਼ਾਮ ਨੂੰ ਜਾਣ ਦੀ ਕੋਸ਼ਿਸ਼ ਕਰਦੇ ਨੇ।